ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਨੇ ਸਨੇਹਾ ਮੈਮ, ਜਿਹੜੇ ਕਿ ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। uk ਦੇ ਉੱਤੇ ਬਹੁਤ ਮਹੱਤਵਪੂਰਨ ਵੀਡੀਓ ਹੈ। uk ਦਾ Processing Time ਕਿੰਨਾ ਚੱਲ ਰਿਹਾ ਹੈ, Spouse visa ਦੇ ਲਈ ਕਿਸ ਤਰ੍ਹਾਂ ਦੀਆਂ ਰਿਕੁਆਇਰਮੈਂਟਸ ਇਸ ਵਰ੍ਹੇ ਦੇ ਵਿੱਚ ਰਹਿਣਗੀਆਂ, ਸਾਰੇ ਇੰਪੋਰਟੈਂਟ ਪੁਆਇੰਟਸ ਸਾਡੇ ਨਾਲ uk ਨੂੰ ਲੈ ਕੇ ਸਾਂਝੇ ਕਰਨਗੇ। ਸੋ ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ A to Z information ਸਾਡੇ ਨਾਲ ਸਾਂਝੀ ਕਰੋ।
ਸੋ uk ਦਾ Processing Time ਕੀ ਹੈਗਾ? ਕਿਉਂਕਿ ਬਹੁਤ ਹੁਣ ਸਟੂਡੈਂਟਸ ਜਿਹੜੇ ਹੈਗੇ ਆ, ਜਿਹੜੇ uk ਜਾਣਾ ਚਾਹੁੰਦੇ ਆ, Spouse ਦੇ ਨਾਲ ਜਾਣਾ ਚਾਹੁੰਦੇ ਆ, without IELTS ਜਾਣਾ ਚਾਹੁੰਦੇ ਆ, ਸੋ ਉਹਨਾਂ ਦੀ ਇਨਕੁਆਇਰੀਜ਼ ਆ ਰਹੀ ਆ। ਸੋ ਸਭ ਤੋਂ ਪਹਿਲੇ ਕੁਐਸਚਨਿੰਗ ਹੁੰਦੀ ਹੈ Processing Time, ਕਿੰਨਾ ਟਾਈਮ ਲੱਗਦਾ ਹੈ? ਦੇਖੋ, uk ਦਾ ਜਿਹੜਾ Processing Time ਆ, ਥੋੜਾ ਜਿਹਾ ਲੈਂਥੀ ਆ। ਉਹਦਾ ਰੀਜ਼ਨ ਕੀ ਆ? ਕਿਉਂਕਿ ਪਹਿਲੇ ਤੁਹਾਡੀ ਆਫਰ ਲੈਟਰ ਆਉਂਦੀ ਆ, ਉਹ ਤੁਹਾਡੀ ਕੰਡੀਸ਼ਨਲ ਆਫਰ ਲੈਟਰ ਹੁੰਦੀ ਆ। ਮੈਕਸਿਮਮ ਯੂਨੀਵਰਸਿਟੀਜ਼ ਤੁਹਾਡੀ ਇੰਟਰਵਿਊ ਲੈਂਦੀ ਆ। ਸੋ ਜਦੋਂ ਤੁਹਾਡੀ ਇੰਟਰਵਿਊ ਕਲੀਅਰ ਹੋ ਜਾਂਦੀ ਆ, then ਤੁਹਾਡੀ ਅਨਕੰਡੀਸ਼ਨਲ ਆਫਰ ਲੈਟਰ ਆਉਂਦੀ ਹੈ। It's take time, ਤੁਹਾਡੇ ਇੱਥੇ 2-3 ਹਫ਼ਤੇ ਚਲੇ ਜਾਂਦੇ ਆ। ਨੋ ਡਾਊਟ ਇਸ ਟਾਈਮ uk ਬਹੁਤ ਫਾਸਟ ਯੂਨੀਵਰਸਿਟੀਜ਼ ਕੰਮ ਕਰ ਰਹੀ ਆ, ਵਿਦਇਨ ਵੀਕ ਤੁਹਾਡੀ ਆਫਰ ਲੈਟਰ ਆ ਜਾਂਦੀ ਆ, ਬਟ ਇੰਟਰਵਿਊ the pattern ਉਹਨਾਂ ਤੇ ਫੇਰ ਸ਼ਡਿਊਲ ਡਿਪੈਂਡ ਕਰਦਾ, ਉਹਨੂੰ ਥੋੜਾ ਜਿਹਾ ਟਾਈਮ ਲੱਗਦਾ। Then ਤੁਸੀਂ 28 ਡੇਜ਼ ਓਲਡ ਫੰਡਸ ਕਰਦੇ ਹੋ, ਆਪਣਾ ਕਾਸ ਲੈਟਰ ਲਾਉਂਦੇ ਹੋ। ਕਾਸ ਲੈਟਰ ਵੀ ਵਿਦਇਨ 10 ਟੂ 15 ਡੇਜ਼ ਦੇ ਵਿੱਚ ਤੁਸੀਂ ਰਿਸੀਵ ਕਰ ਲੈਂਦੇ ਹੋ। Then ਤੁਹਾਡੀ ਐਮਬੈਸੀ ਫਾਈਲ ਜਾਂਦੀ ਹੈ। ਐਮਬੈਸੀ ਤੁਹਾਨੂੰ ਵੀ ਪਤਾ ਹੈ, ਡਿਪੈਂਡ ਕਰਦਾ ਤੁਸੀਂ ਪ੍ਰਾਇਓਰਿਟੀ ਸਰਵਿਸ ਲਿੱਤੀ ਹੈ, ਸੁਪਰ ਪ੍ਰਾਇਓਰਿਟੀ ਸਰਵਿਸ ਲਿੱਤੀ ਹੈ ਜਾਂ ਨਾਰਮਲ ਸਰਵਿਸ ਲਿੱਤੀ ਹੈ। ਉਹ ਡਿਪੈਂਡ ਕਰਦਾ ਤੁਹਾਡੀ ਕੋਰਸ ਡਿਊਰੇਸ਼ਨ ਕਿ ਕਦੋਂ ਤੋਂ ਸਟਾਰਟ ਹੋਣੀ ਹੈ, ਉਹਦੇ ਅਕੋਰਡਿੰਗ ਹੁੰਦਾ। ਔਰ ਜਦੋਂ ਐਮਬੈਸੀ ਬਹੁਤ ਜਲਦੀ ਆਪਣਾ ਟਾਈਮ ਸਿਰ ਰਿਜ਼ਲਟ ਦੇ ਦਿੰਦੀ ਹੈ। ਸੋ uk ਦਾ ਪ੍ਰੋਸੈਸ ਅਸੀਂ ਆਲ ਓਵਰ ਗੱਲ ਕਰੀਏ ਬਾਕੀ ਕੰਟਰੀਜ਼ ਨਾਲ ਲੈਂਥੀ ਆ, ਬਟ ਸਮੂਥ ਬਹੁਤ, ਆਈ ਮੀਨ ਸਟੈਪ ਬਾय ਸਟੈਪ ਬਹੁਤ ਈਜ਼ੀਲੀ ਪ੍ਰੋਸੈਸ ਚੱਲਦਾ ਵਾ।
ਸੋ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਅੱਜ ਦੇ ਸਾਡੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਚੱਲ ਰਿਹਾ ਹੈ। ਇਸ ਨੰਬਰ ਨੂੰ ਤੁਸੀਂ ਆਪਣੇ ਮੋਬਾਈਲ 'ਚ ਸੇਵ ਕਰੋ, ਚਾਹੇ ਕਾਲ ਕਰੋ, ਚਾਹੇ ਤੁਸੀਂ ਵੈਬਸਾਈਟ ਦੇ ਜ਼ਰੀਏ ਤੁਸੀਂ ਆਪਣਾ ਮੈਸੇਜ ਡ੍ਰੌਪ ਕਰੋ, ਤੁਸੀਂ ਐਕਸਪਰਟ ਦੇ ਨਾਲ ਗੱਲ ਕਰੋ, ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰੋ। ਫੋਨ ਕਰਨ ਤੋਂ ਬਾਅਦ ਪੂਰੀ ਕਲੈਰਿਟੀ ਲਓ, ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।